ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ahmedabad ਹਵਾਈ ਅੱਡੇ ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰਿਆ। ਏਅਰਪੋਰਟ ਦੇ ਨੇੜੇ Air India ਦਾ ਇੱਕ ਜਹਾਜ਼ ਟੇਕ ਆਫ ਦੌਰਾਨ ਹਾਦਸਾਗ੍ਰਸਤ ਹੋ ਗਿਆ। ਇਸ ਦੀਆਂ ਭਿਆਨਕ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਹਾਜ਼ ਹਾਦਸੇ ਤੋਂ ਬਾਅਦ ahmedabad ਦੇ ਮੈਘਾਨੀ ਇਲਾਕੇ ਵਿੱਚ ਅੱਗ ਦੀਆਂ ਵੱਡੀਆਂ ਲਪੇਟਾਂ ਦੇ ਵਿੱਚ ਦਿਖਾਈ ਦਿੱਤਾ। ਦੂਰੋਂ ਕਾਲਾ ਧੂੰਆਂ ਵੀ ਉੱਡ ਰਿਹਾ ਸੀ। ਸ਼ੁਰੂਆਤੀ ਜਾਣਕਾਰੀ ਮੁਤਾਬਕ ਵੱਲਭ ਭਾਈ ਪਟੇਲ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਇਹ ਦਰਦਨਾਕ ਹਾਦਸਾ ਹੋਇਆ। ਹਾਲਾਂਕਿ ਮੰਨਿਆ ਜਾ ਰਿਹਾ ਇਸ ਦੇ ਵਿੱਚ 200 ਦੇ ਕਰੀਬ ਯਾਤਰੀ ਬੈਠੇ ਹੋਏ ਸੀ। ਤੇ ਵਧੇਰੇ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਚੰਡੀਗੜ੍ਹ ਤੋਂ ਸੀਨੀਅਰ ਪੱਤਰਕਾਰ ਬਿੰਦੂ ਸਿੰਘ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕੀ ਅਪਡੇਟ ਹੈ ਜੀ ਜੋ ਹਾਦਸਾ ਵਾਪਰਿਆ ਜੀ?
ਜਿੱਥੋਂ ਤੱਕ ਇਹ ਹਾਦਸੇ ਦੀ ਗੱਲ ਹੈ ਬਲਵਿੰਦਰ, ਵਿੱਚ ahmedabad ਤੋਂ Air India ਦਾ ਬੋਇੰਗ ਜਿਹੜਾ ਹੈ 787 ਡ੍ਰੀਮਲਾਈਨਰ ਉਹ Plane ਜਿਹੜਾ ਉੱਡਿਆ ਔਰ ਉਹਦੇ ਬਾਅਦ ਉਹ ਬਿਲਕੁਲ 2 ਮਿੰਟ ਦੇ ਬਾਅਦ ਕਿਹਾ ਜਾ ਰਿਹਾ, ਹਾਲ ਫਿਲਹਾਲ ਦੇ ਵਿੱਚ ਜਿਹੜੀ ਰਿਪੋਰਟ ਆ ਰਹੀ ਹੈ ਕਿ 1:38 ਤੇ ਉਹ ਉਡਾਨ ਭਰੀ ਹੈ Air India ਦੀ ਫਲਾਈਟ ਨੰਬਰ AI 171 ਨੇ ਦੁਪਹਿਰ 1:38 ਤੇ, ਔਰ 2 ਮਿੰਟ ਦੇ ਬਾਅਦ ਉਹ 1:40 ਤੇ Crash ਹੋ ਗਿਆ, ਜਿਹੜਾ ਕਿ ਉਹ ਬਿਲਕੁਲ ਹੀ ਦੁਰਘਟਨਾਗ੍ਰਸਤ ਹੋ ਗਿਆ।
ਜੀ
ਤੇ ਜਿਹੜਾ ਬਿਲਕੁਲ ਹੀ ਕਿਹਾ ਜਾ ਰਿਹਾ ਕਿ ਸ਼ਾਇਦ ਉੱਥੇ ਹਜੇ ਉਡਾਨ ਕਿਉਂਕਿ ਭਰੀ ਸੀਗੀ ਤੇ ਇਸ ਕਰਕੇ ਏਅਰ ਕਸਟਮ ਕਾਰਗੋ ਆਫਿਸ ਜਿਹੜਾ ਹੈਗਾ ਖਾਸ ਕਰਕੇ ਏਅਰਪੋਰਟ ਦਾ, ਉਹਦੇ ਨਜ਼ਦੀਕ ਹੀ ਇੱਕ ਦੀਵਾਰ ਦੇ ਨਾਲ ਟਕਰਾਉਣ ਦੇ ਨਾਲ ਉਹਦੀ ਜਿਹੜਾ ਹੈਗਾ ਉਹ ਹਾਦਸਾਗ੍ਰਸਤ ਹੋ ਗਿਆ। ਪਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹਦੇ ਬਾਅਦ ਅੱਗ ਦੀਆਂ ਲਪਟਾਂ ਦਿਖਾਈ ਦਿੱਤੀਆਂ ਨੇ ਔਰ 240 ਦੇ ਕਰੀਬ ਉਹਦੇ ਵਿੱਚ ਕਹੇ ਜਾ ਰਹੇ ਨੇ ਕਿ ਪੈਸੇਂਜਰ ਸੀਗੇ। ਔਰ ਜਿਹੜੀ ਚਿੰਤਾ ਵਾਲੀ ਗੱਲ ਹੈ, ਜਿਹੜੀ ਇੱਕ ਸੂਤਰਾਂ ਦੇ ਹਵਾਲੇ ਤੋਂ ਹਜੇ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਉਹਦੇ ਵਿੱਚ ਗੁਜਰਾਤ ਦੇ ਜਿਹੜੇ ਸਾਬਕਾ ਮੁੱਖ ਮੰਤਰੀ vijayrupani, ਜਿਹੜੇ ਕਿ ਅੱਜ ਕੱਲ੍ਹ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ, ਸੌਰੀ ਪ੍ਰਧਾਨ ਨਹੀਂ, ਜਿਹੜੇ ਕਿ ਇੰਚਾਰਜ ਨੇ, ਉਹ ਇੰਚਾਰਜ ਨੇ ਜੀ, ਉਹ ਜਿਹੜੇ ਪ੍ਰਭਾਰੀ ਨੇ ਉਹ ਉਹਦੇ ਵਿੱਚ ਵੀ ਸਵਾਰ ਸੀਗੇ।
ਜੀ, ਇੰਚਾਰਜ
ਪਰ vijayrupani ਜਿਹੜੇ ਕਿ ਪੰਜਾਬ ਦੇ ਪ੍ਰਭਾਰੀ ਮੌਜੂਦਾ ਔਰ ਸਾਬਕਾ ਮੁੱਖ ਮੰਤਰੀ ਗੁਜਰਾਤ ਰਹਿ ਚੁੱਕੇ ਨੇ, ਉਹਨਾਂ ਦੀ ਇਸ ਖਬਰ ਨੂੰ ਲੈ ਕੇ ਚਿੰਤਾਵਾਂ ਜ਼ਰੂਰ ਵਧੀਆਂ ਨੇ, ਪਰ ਹਜੇ ਇਸ ਨੂੰ ਲੈ ਕੇ ਕੋਈ ਸਟੀਕ ਸਾਡੇ ਕੋਲ ਜਾਂ ਕਿਸੇ ਕੋਲ ਵੀ ਇਸ ਟਾਈਮ ਤੇ ਹਜੇ ਖਬਰ ਨਹੀਂ ਹੈ ਕਿ ਉਹ ਸੀਗੇ ਜਾਂ ਨਹੀਂ ਸੀਗੇ। ਪਰ ਇਸ ਬਿਲਕੁਲ ਇਹ ਦੌਰ ਬਾਰ-ਬਾਰ ਗੱਲ ਇਸ ਸਾਹਮਣੇ ਉੱਭਰ ਕੇ ਆ ਰਹੀ ਹੈ ਕਿ ਸ਼ਾਇਦ ਉਹ ਉਸ Plane ਦੇ ਵਿੱਚ ਸੀਗੇ। ਜੀ ਬਿੱਟੂ।
ਜੀ। ਸੋ ਮੈਮ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਵੀ ਨਿਗਾਹ ਰੱਖੀ ਜਾ ਰਹੀ ਹੈ ਪੂਰੇ ਮਾਮਲੇ ਨੂੰ ਲੈ ਕੇ ਤੇ ਸਹਾਇਤਾ ਦਿੱਤੀ ਜਾ ਰਹੀ ਹੈ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਯਾਤਰੀ ਨੂੰ ਬਚਾਇਆ ਜਾ ਸਕੇ।
ਜੀ ਬਿਲਕੁਲ, ਕਿਉਂਕਿ ਡੈਫੀਨੇਟਲੀ ਜਦੋਂ ਐਵੇਂ ਦਾ ਕੋਈ ਹਾਦਸਾ ਹੁੰਦਾ ਹੈ ਤਾਂ ਇੱਕ ਵੱਡੀ ਗੱਲ ਹੈਗੀ ਹੈ, ਚਾਹੇ ਉਹ Air India ਦਾ ਵਿਮਾਨ ਸੀਗਾ, ਪ੍ਰਾਈਵੇਟ ਕਮਰਸ਼ੀਅਲ ਜਿਹੜੀ ਹੈਗੀ ਹੈ ਇੱਕ ਏਅਰਕ੍ਰਾਫਟ।
ਦੀ ਕੰਪਨੀ ਹੈਗੀ ਹੈ ਬੇਸ਼ੱਕ ਬੇਸ਼ੱਕ, ਬਟ ਕਿਉਂਕਿ ਇਹ ਇੱਕ ਲੰਡਨ ਜਾ ਰਿਹਾ ਸੀਗਾ ਇਹ ਜਹਾਜ਼ ਔਰ ਕਮਰਸ਼ੀਅਲ ਜਹਾਜ਼ ਸੀਗਾ, ਤੇ ਇਸ ਕਰਕੇ ਬਹੁਤ ਸਾਰੇ ਜਿਹੜੇ ਯਾਤਰੀ ਸੀਗੇ ਉਹਨਾਂ ਦੀ ਜਾਨ ਦਾਅ ਤੇ ਲੱਗੀ ਹੈ। ਹੁਣ ਕਿੰਨਾ ਹਾਦਸਾ ਹੋਇਆ ਕਿ ਉਹਦੇ ਚੋਂ ਕੁਝ ਜਿਹੜੇ ਸੀਗੇ ਉਹ ਇਵੈਕੂਏਟ ਕਰ ਸਕੇ, ਬਾਹਰ ਆ ਸਕੇ, ਨਹੀਂ ਆ ਸਕੇ। ਇੱਕਦਮ ਧੁਸਤ ਹੁੰਦੇ ਹੀ ਸਾਰਾ ਸਾਰਾ ਪਲੇਨ ਜਿਹੜਾ ਧੁਸਤ ਹੋ ਗਿਆ ਔਰ ਯਾਤਰੀਆਂ ਨੂੰ ਖਤੀ ਜਾਂ ਉਹਨਾਂ ਦੁਰਘਟਨਾ ਦੇ ਵਿੱਚ ਕਿੰਨਿਆਂ ਦੀ ਕੀ ਸਥਿਤੀ ਰਹੀ, ਉਹ ਸਭ ਹਜੇ ਥੋੜੀ ਦੇਰ ਤੱਕ ਹੀ ਸਾਹਮਣੇ ਆਏਗੀ। ਮੁੱਢਲੀ ਜਾਣਕਾਰੀ ਦੇ ਵਿੱਚ ਇਹੀ ਗੱਲ ਆ ਰਹੀ ਹੈ ਕਿ 240 ਦੇ ਕਰੀਬ ਜਿਹੜੇ ਯਾਤਰੀ ਉਹਦੇ ਵਿੱਚ ਸੀਗੇ ਔਰ ਉਹਦੇ ਵਿੱਚ ਖਾਸ ਕਰਕੇ ਜਿਹੜੀ ਚਿੰਤਾ ਦੀ ਜਾਂ ਜਿਹੜੀ ਹਾਈਲਾਈਟ ਹੋ ਰਹੀ ਹੈ ਗੱਲ, ਉਹ ਇਹ ਹੋ ਰਹੀ ਹੈ ਕਿ vijayrupani ਜਿਹੜੇ ਕਿ ਪੰਜਾਬ ਦੇ ਪ੍ਰਭਾਰੀ ਔਰ ਸਾਬਕਾ ਸੀਐਮ ਰਹਿ ਚੁੱਕੇ ਨੇ ਗੁਜਰਾਤ ਦੇ, ਉਹ ਵੀ ਉਹਦੇ ਵਿੱਚ ਸਨ।
ਜੀ, ਸ਼ੁਕਰੀਆ ਜੀ।
ਜੀ।
ਸੋ ਜਿੱਦਾਂ ਕਿ ਬਿੰਦੂ ਸਿੰਘ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਸਾਨੂੰ, ਤੇ ਹੋਰ ਵੀ ਜੋ ਖਬਰ ਦੇ ਵਿੱਚ ਅਪਡੇਟ ਹੋਈ ਜਲਦ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਲਈ ਦੇਖ ਰਹੇ ਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।